ਦਸਵੇਂ ਪਾਤਸ਼ਾਹ ਸਭ ਤੋਂ ਪਹਿਲਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਾਹਿਬ ਮਹਾਰਾਜ ਜੀ ਦੇ ਅਵਤਾਰ ਦਿਹਾੜੇ ਦੀਆਂ ਸਭ ਸਿੱਖ ਸੰਗਤਾਂ ਨੂੰ ਲੱਖ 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 ਵਧਾਈਆਂ। ਸਾਧ ਸੰਗਤ ਧਾਰਨਾ ਦੇ ਰੂਪ ਵਿੱਚ ਪੜ੍ਹ ਰਹੇ ਸੀ, ਜ਼ਾਲਮ ਜ਼ੁਲਮ ਦੀ ਜਦੋਂ ਹੱਦ ਮੁੱਕ ਗਈ ਤੇ ਦਸਵੇਂ ਗੁਰਾਂ ਨੂੰ ਆਉਣਾ ਪਿਆ। ਕੋਈ ਸ਼ੱਕ ਨਹੀਂ, ਜ਼ੁਲਮ ਵਧਦਾ ਵਧਦਾ ਇੰਨਾ ਵਧਿਆ ਕਿ ਇੱਕ ਦੂਜੇ ਦੇ ਖੂਨ ਦੇ ਪਿਆਸੇ ਲੋਕੀ ਹੋ ਚੁੱਕੇ ਸਨ। ਅਸਲ ਵਿੱਚ ਜਦੋਂ ਕੋਈ ਵੀ ਐਸਾ ਅਵਤਾਰ ਜਦੋਂ ਹੁੰਦਾ ਹੈ, ਉਹਦੇ ਮਗਰਲੀ ਜਿਹੜੀ ਵਜ੍ਹਾ ਹੁੰਦੀ ਹੈ, ਉਹ ਇਦਾਂ ਹੀ ਹੁੰਦਾ ਹੈ ਗੁਰਮੁਖੋ, ਜਿਸ ਟਾਈਮ ਤੇ ਜੁਰਮ ਦੀ ਜਦੋਂ ਹੱਦ ਮੁੱਕ ਜਾਵੇ, ਫੇਰ ਅਵਤਾਰ ਮਹਾਂਪੁਰਖਾਂ ਨੂੰ, ਅਵਤਾਰੀ ਨੂੰ ਅਵਤਾਰ ਲੈਣਾ ਪੈਂਦਾ ਹੈ। ਗੁਰੂ ਨਾਨਕ ਪਾਤਸ਼ਾਹ ਇਤਿਹਾਸ ਅਸੀਂ ਜਦੋਂ ਵਿਚਾਰਦੇ ਹਾਂ ਤੇ ਬਹੁਤ ਵਡੇਰਾ ਹੈ। ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ 10 ਪਾਤਸ਼ਾਹੀਆਂ ਤੱਕ ਦਾ ਜੋ ਇਤਿਹਾਸ ਦਾ ਸਫ਼ਰ ਹੈ, ਰੁਹੇਲਖੰਡ ਗੁਰੂ ਨਾਨਕ ਪਾਤਸ਼ਾਹ ਵਿਕ ਵੀ ਗਏ ਸਨ। ਕਿਉਂ ਵਿਕੇ? ਕਿ ਉਸ ਟਾਈਮ ਤੇ ਵੀ ਜ਼ਾਲਮ ਲੋਕ ਸਨ ਜਿਹੜੇ ਬੰਦਿਆਂ ਨੂੰ ਬੰਦੇ ਹੀ ਖਰੀਦ ਰਹੇ ਸਨ। ਉੱਥੋਂ ਗੁਰੂ ਨਾਨਕ ਪਾਤਸ਼ਾਹ ਨੇ ਗਰੀਬਾਂ ਨੂੰ ਛੁਡਾ ਕੇ ਲਿਆਂਦਾ। ਇਹ ਸਮਾਂ ਇਦਾਂ ਚੱਲਦਾ ਚੱਲਦਾ ਪੰਜਵੇਂ ਪਾਤਸ਼ਾਹ ਤੇ ਜ਼ੁਲਮ ਕੀਤਾ, ਸਮੇਂ ਦੀਆਂ ਸਰਕਾਰਾਂ ਨੇ ਤੱਤੀ ਤਵੀ ਤੇ ਬਿਠਾਇਆ। ਇਸੇ ਹੀ ਜੁਰਮ ਨੂੰ ਮੇਟਣ ਵਾਸਤੇ ਫਿਰ ਦਸਵੇਂ ਪਾਤਸ਼ਾਹ ਸਤਿਗੁਰੂ ਕਹਿੰਦੇ, ਮੇਰੇ ਅੰਦਰ ਤੇ ਪ੍ਰੇਮ ਭਰਿਆ ਹੈ। ਉਹ ਤੇ ਆਖਦੇ ਨੇ ਵੀ ਮੈਂ ਤੇ ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਦਸਵੇਂ ਪਾਤਸ਼ਾਹ ਤੇ ਆਖਦੇ ਨੇ, ਮੈਂ ਪ੍ਰੇਮ ਦਾ ਭਰਿਆ ਹਾਂ, ਮੈਨੂੰ ਪ੍ਰੇਮ ਕਰਨ ਵਾਲੇ ਮੈਨੂੰ ਪਾ ਲੈਣਗੇ। ਕਹਿੰਦੇ ਸਾਰੇ ਸੁਣੋ, ਸੱਚੀ ਗੱਲ ਇਹੀ ਦੱਸਦਾ ਕਿ ਮੈਨੂੰ ਪ੍ਰੇਮ ਕਰੋ ਤੇ ਪਾ ਲਓ। ਕਿਉਂ ਕਰਕੇ ਖੁਦ ਪ੍ਰੇਮ ਦੇ ਭਰੇ ਹੋਏ ਸਨ। ਪਰ ਜ਼ੁਲਮ ਕਰਨਾ ਤੇ ਜ਼ੁਲਮ ਨੂੰ ਸਹਿਣਾ, ਗੁਰੂ ਕਲਗੀਧਰ ਪਿਤਾ ਨੇ ਸਿਖਾਇਆ ਹੈ ਵੀ ਭਾਈ ਜੇ ਜ਼ੁਲਮ ਕਰਨਾ ਪਾਪ ਹੈ ਤੇ ਸਹਿਣਾ ਉਹਦੇ ਤੋਂ ਵੱਡਾ ਪਾਪ ਹੈ। ਇਸੇ ਕਰਕੇ ਫਿਰ ਮਹਾਰਾਜ ਫੜ ਕੇ ਖੰਡਾ, ਫੜ ਕੇ ਤੇਗ, ਮਹਾਰਾਜ ਮੈਦਾਨੇ ਜੰਗਾਂ ਦੇ ਵਿੱਚ ਜੂਝਦੇ ਰਹੇ। ਇੱਥੇ ਹੀ ਅੱਛਾ ਜੀ ਗੁਰਮੁਖੋ, ਜਿਸ ਵੇਲੇ ਉਹ ਪਟਨਾ ਸਾਹਿਬ ਦੀ ਧਰਤੀ ਬਿਕਰਮੀ ਸੰਨ ਦੇ ਅਨੁਸਾਰ 1723 ਬਣਦਾ ਹੈ, 7 ਪੋਹ ਸੁਦੀ ਸੱਤਵੀਂ, ਅੱਜ ਦਾ ਦਿਨ। ਤਰੀਕਾਂ ਬਦਲ ਜਾਂਦੀਆਂ ਨੇ, ਜਿਹੜੇ ਇੰਗਲਿਸ਼ ਜਿਹੜੇ ਮਹੀਨੇ ਨੇ, ਅੱਜ ਇੱਕ ਨਵੇਂ ਜਿਹੜੇ ਮਹੀਨੇ ਨੇ, ਤੇ ਦੇਸੀ ਮਹੀਨੇ ਦੀਆਂ ਤਰੀਕਾਂ ਉਹੀ ਰਹਿੰਦੀਆਂ ਨੇ, ਉਹੀ ਦਿਨ। ਜਿਸ ਵੇਲੇ ਅਵਤਾਰ ਹੋਇਆ ਤੇ ਭੀਖਣ ਸ਼ਾਹ ਫਕੀਰ ਹੋਇਆ ਇੱਕ ਬੜਾ ਹੀ, ਸਾਧ ਸੰਗਤ, ਨਾਮ ਜਪਣ ਵਾਲੀ ਰੂਹ, ਬੜੇ ਪਿਆਰ ਵਾਲੀ ਰੂਹ। ਜਿਸ ਵੇਲੇ ਭੀਖਣ ਸ਼ਾਹ ਫਕੀਰ ਦਾ ਉਹਨੂੰ ਪਤਾ ਲੱਗਦਾ ਹੈ ਤੇ ਸਾਧ ਸੰਗਤ ਕਹਿੰਦੇ ਅਰਸ਼ੋਂ ਨੂਰੀ ਨੇ ਹਿਰਦੇ ਨੂੰ ਖਿੱਚ ਪਾਈ, ਮੁੱਖ ਫਿਰ ਗਿਆ ਪੂਰਬ ਦੇ ਵੱਲ ਤਾਈਂ। ਪੂਰਬ ਦੇ ਵੱਲ ਫਕੀਰ ਭੀਖਣ ਸ਼ਾਹ ਦਾ ਗੁਰਮੁਖੋ ਮੁੱਖ ਫਿਰ ਗਿਆ ਸੀ। ਨਾਲ ਦੇ ਕਹਿਣ ਲੱਗੇ, ਜੀ ਕੀ ਗੱਲ ਹੋ ਗਈ ਵੀ ਤੁਸੀਂ ਇੱਧਰ ਨੂੰ ਪੂਰਬ ਵੱਲ ਮੂੰਹ ਕਿਉਂ ਕੀਤਾ? ਲਓ ਆਹ ਲਾਈਨਾਂ ਕਵੀ ਦੀਆਂ ਲਿਖੀਆਂ ਹੋਈਆਂ, ਪਹਿਲਾਂ ਆਪਾਂ ਇਹ ਸਰਵਣ ਕਰੀਏ, ਫਿਰ 2 ਕੁ ਮਿੰਟ ਮੈਂ ਆਪ ਜੀ ਨਾਲ ਸਾਂਝੇ ਕਰਾਂਗਾ, ਬਾਹਲਾ ਸਮਾਂ ਨਹੀਂ ਲੈਂਦੇ। ਆਓ ਜੀ, 5 ਕੁ ਮਿੰਟ ਦਾ ਸਮਾਂ ਦਿਓ, ਟਿਕ ਕੇ ਬੈਠੇ ਰਹਿਣਾ, ਜੇ ਇਹ ਨਹੀਂ ਹੋਵੇ ਵੀ ਦੇਗ ਵਰਤ ਲਈ ਤੇ ਚਲੋ ਵੀ ਹੁਣ। ਸੋ ਆਓ, 5 ਮਿੰਟ ਦਾ ਸਮਾਂ ਹੋ ਰਿਹਾ। ਹਾਂਜੀ।
ਅਰਸ਼ੀ ਨੂਰ ਨੇ ਹਿਰਦੇ ਨੂੰ ਖਿੱਚ ਪਾਈ, ਮੁਖ ਫਿਰ ਗਿਆ ਪੂਰਬ ਦੇ ਵੱਲ ਤਾਈਂ। ਉਹ ਪੱਛਮ ਛੱਡ ਪੂਰਬ ਨੂੰ ਕਰੇ ਸਿਜਦਾ, ਨਿਆਉਂਦਾ ਨਿਮਰਤਾ ਦੇ ਨਾਲ ਪਲ ਪਲ ਤਾਈਂ। ਮਸਤੀ ਵਿੱਚ ਹੁਲਾਰੇ ਦੇ ਲਈ ਜਾਵੇ, ਉਹ ਠਾਠਾਂ ਮਾਰਦਾ ਸਿੰਧ ਦਾ ਜਲ ਸਾਈਂ। ਉਹ ਸੇਵਕ ਅੱਖੀਆਂ ਮੁੜ ਮੁੜ ਤੱਕ ਰਹੀਆਂ, ਓ ਇੱਧਰ ਆ ਗਿਆ ਜਗਤ ਦਾ ਮੱਲ ਸਾਈਂ। 100 ਮੁਰੀਦ ਨੇ ਪੁੱਛ ਕੀਤੀ, 100 ਮੁਰੀਦ ਨੇ ਪੁੱਛ ਕੀਤੀ, ਉਲਟੀ ਜਗਤੋਂ ਕੀਤੀ ਕਿਉਂ ਕਾਰ ਸਾਈਂ? ਉਹ ਚੜ੍ਹਦੇ ਵੱਲ ਨੂੰ ਨਿਵਾਜ ਗੁਜ਼ਾਰਦਾ ਐ, ਉਹ ਦਿੱਤਾ ਹੱਜ ਵੀ ਹੁਕਮ ਵਿਸਾਰ ਸਾਈਂ। ਉਹ ਚੱਕਰ ਆ ਗਿਆ ਸੀਸ ਕੀ ਚੰਦ ਚੜ੍ਹਿਆ, ਉਹ ਜਿਸ ਨੂੰ ਵੇਖਦਾ ਹੈ ਬਾਰ ਬਾਰ ਸਾਈਂ। ਉਹ ਭੀਖਣ ਸ਼ਾਹ ਵੀ ਖੁਸ਼ੀ ਹੋ ਕਹੇ, ਮੂੰਹੋਂ ਪਟਨੇ ਪ੍ਰਗਟਿਆ ਮੇਰਾ ਦਿਲਦਾਰ ਸਾਈਂ।
ਸਾਈਂ। ਸਾਧ ਸੰਗਤ, ਭੀਖਣ ਸ਼ਾਹ ਉਹਦੇ ਕਹਿੰਦੇ 100 ਮੁਰੀਦਾਂ ਨੇ ਪੁੱਛਿਆ ਉਹਨੂੰ ਵੀ ਕੀ ਗੱਲ ਹੋ ਗਈ, ਚੜ੍ਹਦੇ ਵਾਲੇ ਪਾਸੋਂ ਤੇ ਅੱਜ ਪੂਰਬ ਵਾਲੇ ਪਾਸੇ ਨੂੰ ਕਿਉਂ ਵੀ ਤੁਸੀਂ ਸਮਾਧੀ ਲਾ ਲਈ, ਨਮਾਜ਼ ਜੋ ਪੜ੍ਹਦੇ ਹੋ? ਤੇ ਸਾਧ ਸੰਗਤ, ਕਹਿੰਦੇ ਵੀ ਇਦਾਂ ਕਿਉਂ ਪੂਰਬ ਵਾਲੇ ਪਾਸੇ ਨੂੰ ਸਜਦਾ ਕੀਤਾ? ਤੇ ਭੀਖਣ ਸ਼ਾਹ ਦਾ ਜੋ ਅੱਗੋਂ ਜਵਾਬ ਆਇਆ, ਮੁਖੋਂ ਆਖਿਆ ਵੀ ਅੱਜ ਪੂਰਬ ਵਾਲੇ ਪਾਸੋਂ ਅੱਜ ਪਟਨੇ ਦੇ ਵਿੱਚ ਮੇਰਾ ਦਿਲਦਾਰ ਮਾਹੀ ਪ੍ਰਗਟਿਆ ਹੈ, ਸੋਹਣਾ ਮਾਹੀ।
ਦਿਲੋਂ ਪ੍ਰੇਮ ਮੁਰੀਦ ਨੂੰ ਉੱਠਿਆ ਜੀ, ਉਹ ਵੀ ਕਹਿਣ ਕਰਾਂ ਦੇ ਦੀਦਾਰ ਸਾਈਂ। ਉਹ ਸੀਨੇ ਸਰਦ ਕਰੀਏ ਚਰਨ ਪਰਸ ਕੇ ਤੇ, ਉਹ ਛੇਤੀ ਨਜ਼ਰ ਪਵਾ ਦੇ ਗੁਲਜ਼ਾਰ ਸਾਈਂ। ਉਹ ਜਿਸ ਸ਼ਹਿਰ ਦੇ ਵਿੱਚ ਉਹ ਜੋਤ ਆਈ, ਸਾਈਂ ਲੈ ਜਾ ਚੱਲ ਵਿੱਚ ਦਰਬਾਰ ਸਾਨੂੰ।
ਉਹ ਜਿਸ ਨੇ ਕਰੀ ਰੁਸ਼ਨਾਈ ਬ੍ਰਹਮੰਡ ਅੰਦਰ, ਉਹ ਕਿਉਂ ਨਾ ਭਵਜਲ ਤੋਂ ਕਰੂਗਾ ਪਾਰ ਸਾਨੂੰ। 100 ਮੁਰੀਦ ਨੂੰ ਨਾਲ ਲੈ ਕੇ ਉਹ ਪਟਨੇ ਸ਼ਹਿਰ ਆਇਆ ਅਰਸ਼ੀ ਨੂਰ ਦੇਖਣ। ਉਹ ਜੋਤਾਂ ਜਗਦੀਆਂ ਬਿਜਲੀਆਂ ਮਾਤ ਪਈਆਂ, ਉਹ ਜੱਗ ਰਸ਼ਕ ਜ਼ਾਹਰਾ ਜ਼ਹੂਰ ਦੇਖਣ। ਪਿਆ ਮੰਗਲ ਚਾਰ ਚੌ ਤਰਫ ਹੁੰਦਾ, ਆਵਣ ਦੇਵਤੇ ਪੁਰਾਂ ਦੇ ਪੂਰ ਦੇਖਣ। ਉਹ ਦਸਮ ਜੋਤ ਪਹੁ ਸੁਦੀ ਸਤਵੀਂ ਨੂੰ, ਉਹ ਸੇਵਕ ਆਇਆ ਜਗਤ ਤੇ ਕੋਹੇ ਨੂਰ ਦੇਖਣ। ਥਾਲ ਮੋਤੀਆਂ ਦੇ ਅਤੇ ਭੋਜਨ 36 ਪ੍ਰਕਾਰ, ਤਰ੍ਹਾਂ ਤਰ੍ਹਾਂ ਦੇ ਵੰਡਦੀ ਦਾਨ ਮਾਤਾ। ਉਹ ਸਾਈਂ ਕਹੇ ਨਾ ਭੁੱਖ ਪਦਾਰਥਾਂ ਦੀ, ਆਏ ਦੇਖਣ ਨੂੰ ਭਗਵਾਨ ਮਾਤਾ। ਉਹ ਜਿੰਨਾ ਚਿਰ ਨਾ ਹੋਵੇ ਦੀਦਾਰ ਸਾਨੂੰ, ਉਹ ਕਰਨਾ ਅਸਾਂ ਨੇ ਨਹੀਂ ਅੰਨ ਪਾਨ ਮਾਤਾ। ਉਹ ਛੇਤੀ ਲਿਆਓ ਤੇ ਦਰਸ ਕਰਾਓ ਸਾਨੂੰ, ਪਾਓ ਮੁਰੀਦਾਂ ਦੇ ਵਿੱਚ ਜਾਨ ਮਾਤਾ। ਸ੍ਰੀ ਦਸਮ ਗੋਬਿੰਦ ਮੁਰਗਿੰਦ ਤਾਈਂ ਸਾਈਂ ਸਾਹਮਣੇ ਮਾਮੇ ਕਿਰਪਾਲ ਕੀਤਾ। ਕੋਲ ਦੋ ਕਰਕੇ ਸਾਈਂ ਦੁੱਧ ਸੰਦੇ, ਦਿਲ ਦੇ ਵਿੱਚ ਇਹ ਸਵਾਲ ਕੀਤਾ। ਦੋਹੇ ਹੱਥ ਅੱਗੇ ਪ੍ਰੀਤਮ ਵਧਾਏ ਕੇਤੇ, ਕੌਤਕ ਸੀ ਦੀਨ ਦਿਆਲ ਕੀਤਾ, ਘਟ ਘਟ ਦੇ ਜਾਣਨ ਹਾਰ ਗੁਰ, ਸੇਵਕ ਨਦਰੀ ਨਿਹਾਲ ਕੀਤਾ। ਪੀਰ ਆਖਦਾ ਮੂਰਖੋ ਸੁਣੋ ਮੈਥੋਂ, ਭਰਮ ਤੁਸਾਂ ਐਵੇਂ ਸਮਾਇਆ ਏ। ਓ ਸੁਧੀ ਹਿੰਦ ਦੇ ਅੱਜ ਭਾਗ ਜਾਗੇ, 24 ਲੱਖ ਜਿਨ੍ਹਾਂ ਉਪਜਾਇਆ ਏ। ਰੂਪ ਧਾਰ ਉਹ ਸ੍ਰੀ ਦਸ਼ਮੇਸ਼ ਜੀ ਦਾ, ਰੂਪ ਧਾਰ ਸ੍ਰੀ ਦਸ਼ਮੇਸ਼ ਜੀ ਦਾ, ਪਟਨੇ ਸ਼ਹਿਰ ਅੰਦਰ ਆਇਆ ਏ।
ਪਟਨੇ ਸ਼ਹਿਰ ਅੰਦਰ ਆਇਆ ਏ। ਕਹਿੰਦੇ ਜਿਸ ਵੇਲੇ ਭੀਖਣ ਸ਼ਾਹ ਫਕੀਰ ਮੁਸਲਮਾਨ ਹੈ, ਤੇ ਜਦੋਂ ਖਿੱਚ ਪੈ ਗਈ ਪ੍ਰੇਮ ਦੀ, ਤੇ ਕਹਿੰਦੇ ਦਰਸ਼ਨ ਕਰਨ ਵਾਸਤੇ ਪਟਨਾ ਸਾਹਿਬ ਚਲੇ ਗਏ। ਜਿਸ ਵੇਲੇ ਪਟਨਾ ਸਾਹਿਬ ਗਏ ਨਾ, ਤੇ ਆਪ ਜੀ ਨੇ ਜਿਵੇਂ ਲੈਣਾਂ ਸੁਣੀਆਂ ਵੀ ਬੂਹਾ ਖੜਕਾਇਆ, ਮਾਤਾ ਜੀ ਦਾਨ ਦੇ ਰਹੇ ਨੇ ਖੁਸ਼ੀਆਂ ਦੇ ਵਿੱਚ। ਇਤਿਹਾਸ ਵਿੱਚ ਜ਼ਿਕਰ ਮਿਲਦਾ ਹੈ, ਕੋਈ 32 ਕੁ ਸਾਲ ਹੋ ਗਏ ਸਨ ਵਿਆਹ ਨੂੰ ਮਾਤਾ ਗੁਜਰ ਕੌਰ ਜੀ ਦੇ, 32 ਕੁ ਸਾਲ। ਇੰਨੇ ਸਾਲਾਂ ਮਗਰੋਂ ਪੁੱਤਰ ਨੇ ਜਨਮ ਲਿਆ ਤੇ ਚਾਅ ਮਨਾਵੇ ਕਿਉਂ ਨਾ। ਸਾਧ ਸੰਗਤ, ਝੋਲੀਆਂ ਭਰ ਭਰ ਕੇ, ਜਿਹੜਾ ਵੀ ਆਵੇ ਉਹਨੂੰ ਝੋਲੀਆਂ ਭਰ ਭਰ ਕੇ ਮਾਤਾ ਗੁਜਰ ਕੌਰ ਜੀ ਤੋਰਦੇ ਰਹੇ। ਤੇ ਸਾਧ ਸੰਗਤ, ਭੀਖਣ ਸ਼ਾਹ ਵੀ ਆ ਗਿਆ। ਕਹਿੰਦੇ ਆ ਕੇ ਬੂਹੇ ਤੇ ਬੈਠਾ ਹੈ, ਨਾਲ ਮੁਰੀਦ ਨੇ। ਤੇ ਮਾਮਾ ਕਿਰਪਾਲ ਚੰਦ ਜੀ ਨੇ ਬੂਹਾ ਖੋਲ੍ਹਿਆ, ਕਹਿੰਦੇ ਦੱਸੋ ਫਕੀਰ ਸਾਈਂ ਕਿਵੇਂ? ਕਹਿੰਦੇ ਜੀ ਮੈਂ ਤੇ ਦਰਸ਼ਨ ਕਰਨ ਆਇਆ। ਪਹਿਲਾਂ ਪਹਿਲਾਂ ਤੇ ਉਹ ਡਰ ਗਏ ਵੀ ਮੁਸਲਮਾਨ ਹੈ, ਫਕੀਰ ਹਨ, ਪਤਾ ਨਹੀਂ ਕੀ ਹੋਏਗਾ। ਤੇ ਦਰਸ਼ਨ ਨਾ ਕਰਾਏ। ਮਾਤਾ ਜੀ ਆਖਣ ਲੱਗੇ, ਛਕ ਲਓ, ਜਲ ਪਾਣੀ ਲੈ ਕੇ ਆਏ। ਕਹਿੰਦੇ ਨਹੀਂ, ਜਿੰਨਾ ਚਿਰ ਦੀਦਾਰ ਨਹੀਂ ਹੁੰਦੇ ਓਨਾ ਚਿਰ ਕੁਝ ਛਕਾਂਗਾ ਨਹੀਂ। ਤੇ ਜਿੱਦ ਕਰਕੇ ਭੀਖਣ ਸ਼ਾਹ ਜੀ ਕਹਿੰਦੇ ਬੈਠੇ ਨੇ ਬੂਹੇ ਤੇ, ਨਾ ਅੰਦਰ ਆਉਣਾ ਹੈ ਜਿੰਨਾ ਚਿਰ ਆਖਦੇ ਨਹੀਂ ਦੀਦਾਰ ਕਰ ਲਓ, ਬਸ ਦੀਦਾਰਾਂ ਦੀ ਭੁੱਖ ਹੈ, ਦੀਦਾਰ ਕਰਾਓ ਤੇ ਮੈਂ ਜਾਵਾਂ। ਤੇ ਕਹਿੰਦੇ ਫੇਰ ਮਾਮਾ ਕਿਰਪਾਲ ਚੰਦ ਜੀ ਹੋਣਾਂ ਨੇ ਨਾ ਭੀਖਣ ਸ਼ਾਹ ਜੀ ਨੂੰ ਅੰਦਰ ਬੁਲਾਇਆ, ਕਹਿੰਦੇ ਜੀ ਲਓ ਫਿਰ ਕਰ ਲਓ ਦੀਦਾਰ। ਦਰਸ਼ਨ ਕੀਤੇ, ਨਾਮ ਰੱਖਿਆ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪਹਿਲਾ ਨਾਮ ਗੋਬਿੰਦ ਰਾਏ। ਕਹਿੰਦੇ ਦਰਸ਼ਨ ਕਰੋ ਗੋਬਿੰਦ ਰਾਏ ਜੀ ਦੇ। ਤੇ ਭੀਖਣ ਸ਼ਾਹ ਫਕੀਰ ਦੇ ਹੱਥ ਦੋ ਗੜਵੀਆਂ ਫੜੀਆਂ ਨੇ, ਇੱਕ 'ਚ ਪਾਣੀ ਹੈ, ਇੱਕ 'ਚ ਦੁੱਧ ਹੈ। ਤੇ ਕਹਿੰਦੇ ਜਦੋਂ ਦਰਸ਼ਨ ਕੀਤੇ ਦੋਵੇਂ ਗੜਵੀਆਂ ਕੋਲ ਲੈ ਗਏ ਤੇ ਕੋਲੇ ਲਿਜਾ ਕੇ ਜਦੋਂ ਅਰਦਾਸ ਆਪਦੇ ਅੰਦਰਲੀ ਭਾਵਨਾ ਦੇ ਨਾਲ ਨਮਸਕਾਰ ਕੀਤੀ ਤੇ ਕਹਿੰਦੇ ਨੰਨੇ ਨੰਨੇ ਹੱਥ ਗੋਬਿੰਦ ਰਾਏ ਜੀ ਨੇ ਉਹਨਾਂ ਦੋਵਾਂ ਗੜਵੀਆਂ ਤੇ ਰੱਖ ਦਿੱਤੇ। ਜਦੋਂ ਦੋਵਾਂ ਗੜਵੀਆਂ ਦੇ ਉੱਤੇ ਹੱਥ ਰੱਖੇ ਤੇ ਕਹਿੰਦੇ ਉਸ ਵੇਲੇ ਕੋਈ ਖੁਸ਼ੀ ਦਾ ਟਿਕਾਣਾ ਨਹੀਂ ਰਹਿ ਗਿਆ। ਤੇ ਮਾਮਾ ਕਿਰਪਾਲ ਚੰਦ ਜੀ ਨੇ ਆਖਿਆ, ਕਹਿਣ ਲੱਗੇ ਫਕੀਰ ਸਾਈਂ ਕੀ ਹੋਇਆ? ਕਹਿੰਦੇ ਸਾਰੇ ਸੰਸਾਰ ਦਾ, ਉਹ ਸਾਰੇ ਸੰਸਾਰ ਦਾ ਸਤਿਗੁਰ ਹੈ ਗੋਬਿੰਦ ਸਾਂਝਾ, ਸਾਰੇ ਸੰਸਾਰ ਦਾ ਸਤਿਗੁਰ ਹੈ ਗੋਬਿੰਦ ਸਾਂਝਾ।
ਸਾਰੇ ਸੰਸਾਰ ਦਾ ਸਤਿਗੁਰ ਹੈ ਗੋਬਿੰਦ ਸਾਂਝਾ, ਸਾਰੇ ਸੰਸਾਰ ਦਾ ਹੈ ਗੋਬਿੰਦ ਸਾਂਝਾ।
ਸਤਿਗੁਰ ਹੈ ਗੋਬਿੰਦ ਸਾਂਝਾ, ਸਤਿਗੁਰ ਹੈ ਗੋਬਿੰਦ ਸਾਂਝਾ, ਸਤਿਗੁਰ ਹੈ ਗੋਬਿੰਦ ਸਾਂਝਾ, ਸਤਿਗੁਰ ਹੈ ਗੋਬਿੰਦ ਸਾਂਝਾ।
ਸਤਿਗੁਰ ਹੈ ਗੋਬਿੰਦ ਸਾਂਝਾ, ਸਤਿਗੁਰ ਹੈ ਗੋਬਿੰਦ ਸਾਂਝਾ, ਸਤਿਗੁਰ ਹੈ ਗੋਬਿੰਦ ਸਾਂਝਾ, ਸਤਿਗੁਰ ਹੈ ਗੋਬਿੰਦ ਸਾਂਝਾ।
ਸਾਰੇ ਸੰਸਾਰ ਦਾ ਸਤਿਗੁਰ ਹੈ ਗੋਬਿੰਦ ਸਾਂਝਾ, ਸਾਰੇ ਸੰਸਾਰ ਦਾ ਸਤਿਗੁਰ ਹੈ ਗੋਬਿੰਦ ਸਾਂਝਾ।
ਸਾਰੇ ਸੰਸਾਰ ਦਾ ਸਤਿਗੁਰ ਹੈ ਗੋਬਿੰਦ ਸਾਂਝਾ, ਸਾਰੇ ਸੰਸਾਰ ਦਾ ਸਤਿਗੁਰ ਹੈ
ਗੋਬਿੰਦ ਸਾਂਝਾ। ਸੋ ਸਾਧ ਸੰਗਤ, ਭੀਖਣ ਸ਼ਾਹ ਫਕੀਰ ਨੇ ਗੋਬਿੰਦ ਰਾਏ ਜੀ ਦੇ ਦਰਸ਼ਨ ਕੀਤੇ ਤੇ ਮਾਮਾ ਕਿਰਪਾਲ ਚੰਦ ਜੀ ਨੂੰ ਆਖਿਆ ਵੀ ਇਹ ਜਿਹੜੀਆਂ ਗੜਵੀਆਂ ਤੇ ਹੱਥ ਰੱਖਣ ਦਾ ਮਤਲਬ ਇਹ ਹੈ ਵੀ ਜਿਹੜਾ ਗੋਬਿੰਦ ਹੈ ਸਾਰੇ ਸੰਸਾਰ ਦਾ ਸਾਂਝਾ ਸਤਿਗੁਰੂ ਹੈ। ਸੋ ਸਾਧ ਸੰਗਤ, ਇਸੇ ਤਰ੍ਹਾਂ ਪ੍ਰੇਮੀਆਂ ਤੇ ਜਿਹੜੇ ਜ਼ੁਲਮ ਕਰਨ ਵਾਲੇ ਸਨ ਉਹਨਾਂ ਨੂੰ ਨਾਸ ਕਰਨ ਵਾਸਤੇ ਸਤਿਗੁਰੂ ਗੋਬਿੰਦ ਰਾਏ ਸੱਚੇ ਪਾਤਸ਼ਾਹ ਨੇ ਅਵਤਾਰ ਲਿਆ। ਸਭ ਨੂੰ ਫੇਰ ਵਧਾਈਆਂ ਤੇ ਇਸੇ ਤਰ੍ਹਾਂ ਆਪਾਂ ਸਤਿਗੁਰਾਂ ਦੇ ਚਰਨਾਂ ਦੇ ਨਾਲ ਜੁੜੇ ਰਹੀਏ। ਅੰਮ੍ਰਿਤ ਛਕੀਏ ਕੀ ਮਿਲੇਗਾ, ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲ ਚੁੱਕ ਦੀ ਖਿਮਾ ਜੀ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।